ਕੀਤਾ ਸੀ ਅੱਜ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਮਤਾਂ ਜਿਨ੍ਹਾਂ ਦੀ ਮੈਂ ਤੁਹਾਨੂੰ ਕਾਪੀਆਂ ਦਿੱਤੀਆਂ ਜਿਹੜਾ ਸਾਡਾ ਹਿਮਾਚਲ ਪਰਵੇਸ਼ ਨਾਲ ਸਾਡੇ ਉਨੇ ਤੇ ਜਿਹੜਾ ਇੰਪੋਰਟੈਂਟ ਹੈ ਮਤਾਂ ਉਹਨਾਂ ਜ਼ਿਲ੍ਹਾ ਤੇ ਨੰਗਲ ਸ਼ਹਿਰ ਦੀ ਜਦੋਂ ਤੁਸੀਂ ਹਿਮਾਚਲ ਸਰਕਾਰ ਨੇ ਜਿੱਥੇ ਟੋਲ ਲਾਏ ਹੋਏ ਅਜੋਲੀ ਮੋੜ ਲਾਇਆ ਹੋਇਆ ਬਰਮਲੇ ਲਾਇਆ ਹੋਇਆ ਜਾਂ ਟੋਲ ਜਿਹਨੂੰ ਆਪਾਂ ਕਹ ਲਈਏ ਮਹਿਤਪੁਰ ਲਾਇਆ ਹੋਇਆ ਜਿਹੜੇ ਸਾਡੇ ਨੰਗਲ ਦੇ ਲੋਕ ਆ ਸਾਡਾ ਵਪਾਰ ਸਾਂਝਾ ਹੈ ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ ਹਿਮਾਚਲ ਦੇ ਨਾਲ ਜਿਹੜੇ ਨਾਲ ਲੱਗਦੇ ਇਲਾਕੇ ਵਿੱਚ ਸੰਤੋਖਾੜਾ ਮਾਥਪੁਰ ਆ ਜਾ ਕਿਤੇ ਬਲਾਸਪੁਰ ਆ ਪਾਕੜਾ ਡੈਮ ਹੈ ਪਰ ਸਾਨੂੰ ਚਾਰजेस ਲਏ ਜਾਂਦੇ ਸਾਨੂੰ ਜਿਵੇਂ ਇੱਕ ਹਨ ਪੈਸੇਂਜਰ ਵਹੀਕਲ ਦੇ 70 ਰੁਪਏ ਕਰ ਦਿੱਤੇ ਇੱਕ ਆਮ ਸਾਡੀ ਕਾਰ ਦੇ ਇਹ ਤੋਂ ਇਲਾਵਾ ਜਿਵੇਂ 6 ਤੋਂ 12 ਫੀਟਰ ਤੱਕ ਰ ਹੈ ਉਹ ਨੂੰ 110 ਰੁਪਏ ਚਾਰजेस ਕਰ ਦਿੱਤੇ ਜਾਂ ਕਈ ਇਹੀ ਜੀਆਂ ਗੱਡੀਆਂ ਲੋਡਡ ਹੈਵੀ ਕੈਰੇਜ ਉਹਨਾਂ ਦੇ 570 ਹੈ ਕਿਸੇ ਦਾ 720 ਰੁਪਏ ਚਾਰਜ ਕਰ ਦਿੱਤਾ ਗਿਆ ਅਸੀਂ ਇਸ ਗੱਲ ਦੀ ਨਿੰਦਾ ਕੀਤੀ ਇਹ ਨੈਸ਼ਨਲ ਹਾਈਵੇ ਦੇ ਵਿੱਚ ਉਹਨਾਂ ਦਾ ਰੂਲ ਹੈ ਕਿ ਜਿੱਥੇ ਟੋਲ ਪਲਾਜ਼ਾ ਕਿਤੇ ਲੱਗਦਾ ਹੈ ਉਹਦੇ ਆਲੇ-ਦੁਆਲੇ ਦੇ ਖੇਤਰ 'ਚ 5 ਕਿਲੋਮੀਟਰ ਦੇ ਖੇਤਰ ਦੇ ਵਿੱਚ ਟੋਲ ਉਹਨਾਂ ਲੋਕਲ ਲੋਕਾਂ ਨੂੰ ਮਾਫ਼ ਹੁੰਦਾ ਪਰ ਸਾਨੂੰ ਲਾਇਆ ਗਿਆ ਅਸੀਂ ਕਈ ਵਾਰ ਹਿਮਾਚਲ ਦੇ ਵਿੱਚ ਬੇਨਤੀ ਕਰ ਚੁੱਕੇ ਜਾਂ ਕੌਂਸਲ 'ਚ ਵੀ ਤੁਹਾਡੇ ਅਖਬਾਰਾਂ ਰਾਹੀਂ ਬੇਨਤੀ ਕਰ ਚੁੱਕੇ ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਅੱਜ ਨਗਰ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਕੀ ਸਾਡੀ ਨਗਰ ਕੌਂਸਲ ਲੰਗੜ ਰੈਸੀਪ੍ਰੋਕਲ ਅਸੀਂ ਟੈਸਟ ਕਹਿੰਨੇ ਵੀ ਪਰਸਪਰ ਜਿਹੜਾ ਵਿਰੋਧੀ ਟੈਕਸ ਵੀ ਜਦੋਂ ਤੱਕਰ ਹਿਮਾਚਲ ਦੇ ਜਿਹੜੇ ਸਾਡੀ ਸਰਕਾਰ ਹੈ ਉਹ ਸਾਡੇ ਤੇ ਟੈਕਸ ਲਾਂਦੀ ਆ ਸਾਡੀਆਂ ਵਾਹਨਾਂ ਤੇ ਗੱਡੀਆਂ ਤੇ ਸਾਨੂੰ ਐਂਟਰ ਕਰਨ ਦੇ ਲਈ ਟੋਲ ਦੇਣਾ ਪੈਂਦਾ ਬਹੁਤ ਮਹਿੰਗਾ ਆ ਜੇ ਅਸੀਂ ਕਿਸੇ ਨੇ ਮੈਥਪੁਰ ਵੀ 1/2 ਕਿਲੋਮੀਟਰ ਵੀ ਜਾਣਾ ਤਾਂ ਵੀ ਸਾਡੇ ਕੋਲ 70 ਰੁਪਏ ਲੈ ਲੈਂਦੇ ਕੋਈ ਸਾਡੇ ਨੇ ਭਾਖੜੇ ਜਾਣਾ ਤਾਂ 70 ਲੈ ਲੈਂਦੇ ਕਿਸੇ ਤੋਂ ਜਿਹੜੇ ਹੈਵੀ ਕਾਰਗੇ ਦਾ ਸਾਡੇ ਟਰਾਂਸਪੋਰਟਰ ਭਰਾ ਐ ਤੇ ਟਰੱਕ ਯੂਨੀਅਨ ਬਹੁਤ ਵੱਡੀ ਆ ਕਿਸੇ ਨੇ ਆਪਣਾ ਟਰੱਕ ਪਾਸ ਕਰਾ ਕੇ ਕਿਤੇ ਨਾਲ ਦੀ ਗੱਡੀ ਉਹ ਖੜਾਣੀ ਕਿਤੇ ਜਾ ਕੇ ਮਹਿਤਪੁਰ ਜਾਂ ਸੰਤੋਗੜ ਤਾਂ ਵੀ ਸਾਡੇ ਤੋਂ ਹੈਵੀ ਟੈਕਸ ਲਿਆ ਜਾਂਦਾ ਅਸੀਂ ਅੱਜ ਨਗਰ ਕੌਂਸਲ ਨੰਗਲ ਤੋਂ ਇੱਕ ਮਤਾ ਪਾਸ ਕਰਕੇ ਆਪਾਂ ਡਾਇਰੈਕਟਰ ਲੋਕਲ ਬਾਡੀ ਨੂੰ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੋਰ ਤਾਂ ਤੁਸੀਂ ਸਾਡੇ ਟੈਂਡਰ ਰੋਕੇ ਹੋਏ ਇਹ ਸ਼ਹਿਰ ਦੇ ਹਿੱਤ ਦਾ ਕੰਮ ਹੈ ਜਿੱਥੇ ਆਮ ਲੋਕਾਂ ਨੂੰ ਫਾਇਦਾ ਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ ਜਿਹੜਾ ਵੀ 5 ਕਿਲੋਮੀਟਰ ਦਾ ਏਰੀਆ ਚਾਹੇ ਉਹ ਪਿੰਡ ਹੋਣ ਕਿ ਜਦੋਂ ਤੱਕ ਹਿਮਾਚਲ ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ ਹਿਮਾਚਲ ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ ਕਿ ਜਦੋਂ ਸਾਡੇ ਪੰਜਾਬ ਚੰਟਰ ਕਰਨਾ ਇਹਨਾਂ ਤੋਂ ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ ਸਾਡਾ ਵਪਾਰ ਸਾਂਝਾ ਸਾਡਾ ਆਣਾ ਜਾਣਾ ਸਾਂਝਾ ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲੋ ਵੀ ਸਾਡੇ ਨਾਲ ਇੱਕ ਪਾਰਸ਼ਲਟੀ ਕੀਤੀ ਜਾ ਰਹੀ ਹਿਮਾਚਲ ਸਰਕਾਰ ਵੱਲੋਂ ਅੱਜ ਅਸੀਂ ਮਤਾ ਪਾਸ ਕਰਕੇ ਜਿੱਥੇ NHAI ਦੀ ਰੂਰਲ ਦੀ ਵਿਲੰਘਣਾ ਕਰ ਰਹੀ ਜਿਹੜੀ ਪੰਜਾਬ ਇਹ ਹਿਮਾਚਲ ਸਰਕਾਰ ਆ ਵੀ ਸਾਡੇ ਤੇ ਟੈਕਸ ਲਾ ਰਹੀ ਤੇ ਨਾਲ ਸਾਡੇ ਲੋਕਲ ਲੋਕਾਂ ਦਾ ਤੱਕਾ ਕਰ ਰਹੀ ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ ਹਿਮਾਚਲ ਸਰਕਾਰ ਨੇ ਸਾਡੇ ਤੇ ਲਾਇਆ ਹੋਇਆ 5 ਕਿਲੋਮੀਟਰ ਦੇ ਏਰੀਆ ਦੇ ਵਿੱਚ ਲੋਕਾਂ ਤੇ ਉਹੀ ਸੇਮ ਟੈਕਸ ਹਿਮਾਚਲ ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ਼ ਨਹੀਂ ਕਰਦੇ ਇਹ ਬੜਾ ਇੰਪੋਰਟੈਂਟ ਮਤਾ ਹੈ ਸ਼ਹਿਰ ਵਾਸੀਆਂ ਦੇ ਹਿੱਤ ਦਾ ਮਸਾ ਹੈ ਸਾਡਾ ਕੋਈ ਝਗੜਾ ਨਹੀਂ ਸਾਡੇ ਭਰਾ ਹੈ ਪਰ ਉਹਨਾ ਪਰਮਾ ਨੂੰ ਸੋਚਣਾ ਚਾਹੀਦਾ ਜਦੋਂ ਤੁਸੀਂ ਇੱਥੇ ਆਨੇ ਅਸੀਂ ਤਾਂ ਕੋਈ ਟੈਕਸ ਨਹੀਂ ਲੈਂਦੇ ਪਰ ਤੁਸੀਂ ਲੇਟ ਨੇ ਟੈਕਸ ਲਾਜੇ ਤੁਸੀਂ ਤੁਹਾਡਾ ਤੀਜਾ ਟੈਨੂ ਰਹਿ ਪਾਜੀ ਦੇਰ ਆਏ ਦਰਸਤ ਆਏ ਤੁਸੀਂ ਸਰਾਹਾ ਕਰੋ ਕਿਸੇ ਗੱਲ ਨੂੰ ਜੀ ਦੀ ਸਰਾਹਤ ਅਸੀਂ ਲਿਆ ਮੇਰੀ ਬੇਨਤੀ ਤਾਂ ਸੁਣੋ ਨਾ ਜੇ ਲੇਟ ਵੀ ਆਏ ਤਾਂ ਆਏ ਤਾਂ ਹੈ ਨਾ ਟਾਈਮ ਤਾਂ ਕਰ ਰਹੇ ਨਾ ਕਦੇ ਸਾਡੇ ਚ ਗਲਤੀਆਂ ਕੱਢਣ ਦੀ ਬਜਾਏ ਸਾਡੇ ਚੰਗੇ ਕ ਪਹਿਲਾਂ ਮੇਰੀ ਬੇਨਤੀ ਮੇਰੀ ਬੇਨਤੀ ਤਾਂ ਸੁਣੋ ਮੇਰੀ ਬੇਨਤੀ ਦਾ ਸੁਣੋ ਨਾ ਤੁਸੀਂ ਕਹੋ ਵੀ ਤੁਹਾਨੂੰ ਸ਼ਾਬਾਸ਼ ਪਰ ਤੁਸੀਂ ਲੇਟ ਹੈ ਤੁਸੀਂ ਪਹਿਲਾਂ ਕਹਿੰਦੇ ਲੇਟ ਹੈ ਫਿਰ ਸ਼ਾਬਾਸ਼ ਤੁਹਾਨੂੰ ਖਵਾਰਾ ਕਹਿੰਦੇ ਪਏ ਸੀ ਅਸੀਂ ਅਸੀਂ ਬਾਅਦ ਤੋਂ ਪਿੱਛੇ ਘੱਟੇ ਦੋਸਤੋ ਨਹੀਂ ਨਹੀਂ ਚੈਨਲ ਹਰ ਜੋ ਪਿੱਛੇ ਤਾਂ ਨਹੀਂ ਨਹੀਂ ਮੈਂ ਚੈਨਲ ਦੀ ਨਹੀਂ ਆਪਾਂ ਆਪਸ ਵਿੱਚ ਵੈਸਨਾ ਨਹੀਂ ਲੇਟ ਜ਼ਰੂਰ ਹੈ ਪਰ ਚੰਗੇ ਕੰਮ ਦੀ ਵੀ ਸ਼ਾਬਾਸ਼ੀ ਦੇਈ ਦੀ ਹੁੰਦੀ ਕਿ ਜ਼ਰੂਰੀ ਨਹੀਂ ਕਿ ਸਾਨੂੰ ਹਰ ਕੰਮ ਦੀ ਨੌਲੇਜ ਹੈ ਇਹਦੇ ਬਾਰੇ ਜਾਣਕਾਰੀ ਵੀ ਲੈਣੀ ਪੈਂਦੀ ਕਾਨੂੰਨ ਵੀ ਦੇਖਣਾ ਪੈਂਦਾ ਇਹ ਨਹੀਂ ਕਿ ਮੈਂ ਵਕੀਲਾਂ ਤਾਂ ਮੈਨੂੰ ਸਾਰੀ ਦੁਨੀਆ ਦਾ ਕਾਨੂੰਨ ਪਤਾ ਤੇ ਨੰਬਰ ਤੋਂ ਕਈ ਵਾਰ ਬੇਨਤੀਆਂ ਵੀ ਕਰਨੀਆਂ ਪੈਂਦੀਆਂ ਹੁੰਦੀ ਨਾਲ ਨਾਲੀ ਸਟੇਟ ਨਾਲ ਕੀ ਕੋਈ ਲੜਾਈ ਝਗੜਾ ਨਾ ਹੋਵੇ ਕੋ ਆਪਸ ਵਿੱਚ ਕਨਫਲਿਕਟ ਨਾ ਪ ਲੇਟ ਨਹੀਂ देर आए दुरुस्त आए ਕਹੋ ਜੈ ਨਾਲ ਹੀ ਜੋੜ ਦੇਣਾ ਅਗਲੇ ਸਾਲ ਕਿਉਂਕਿ ਇਹ ਜਿਹੜੀ ਡਿਮਾਂਡ ਹੈ ਤੁਹਾਡੇ ਕੋਲ ਕਾਫੀ ਦਿਨ ਪਹਿਲਾਂ ਆ ਚੁੱਕੀ ਜੀ ਹੈ ਮਤਲਬ ਲੇਟ ਹੋਣ ਦਾ ਵੀ ਇਹ ਵੀ ਕਾਰਨ ਹੋ ਸਕਦਾ ਨਹੀਂ ਨਹੀਂ ਡਿਮਾਂਡ ਨਹੀਂ ਜੀ ਡਿਮਾਂਡ ਨਹੀਂ ਇੱਕ ਗੱਲ ਸੁਣੋ ਜੇ ਚੰਗੀ ਡਿਮਾਂਡ ਆਈ ਵੀ ਹੋਵੇ ਕੋਈ ਗਲਤੀ ਤਾਂ ਨਹੀਂ ਕਰ ਰਹੇ ਨਾ ਅੱਜ ਸਗੋਂ ਸ਼ਹਿਰ ਵਾਸੀਆਂ ਦੇ ਹਿੱਤ ਦੇ ਲਈ ਇਹ ਕੰਮ ਕੀਤਾ ਜਾ ਰਿਹਾ ਅੱਜ ਤੱਕਰ ਅਸੀਂ ਤਾਂ ਤਿੰਨ ਵਾਰ ਵੀ ਟਿਨਯੂਰ ਦੱਸ ਦੇਣਾ ਜਦਾ ਨੰਗਲ ਸ਼ਹਿਰ ਬਣਿਆ ਉਦੋਂ ਦਾ ਕਿਹੜਾ ਕਿਸੇ ਨੇ ਲਾਇਆ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਸਾਡੀ ਕੋਸ਼ਿਸ਼ ਹੈ ਉਹਦੀ ਸਾਡੀ ਨੀਤੀਚਕ ਕਮੀ ਨਹੀਂ ਹੈ ਲਾਇਆ ਗਿਆ ਟੈਸਟ ਜਿਹੜਾ ਟੈਕਸ ਲਾ ਰਹੇ ਅਸੀਂ ਜਾਂ ਟੋਲ ਤੇ ਜਾਂ ਬੈਰੀਅਰ ਤੇ ਆਪਾਂ ਕਹਿੰਦੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹ ਮਤੇ ਨੂੰ ਜਲਦੀ ਪ੍ਰਵਾਨਗੀ ਦਿੱਤੀ ਜਾਵੇ ਕਿ ਇਹ ਮਤਾ ਸਿਰੇ ਚੜੇ ਤੇ ਮੈਂ ਸਾਰਿਆਂ ਦਾ ਪੱਤਰਕਾਰ ਭਰਾਮ ਦਾ ਧੰਨਵਾਦ ਕਰਦਾ ਤੇ ਤੁਸੀਂ ਹਰ ਵਾਰ ਦੀ ਤਰ੍ਹਾਂ ਸਾਡੀ ਮਦਦ ਕਰਦੇ ਤੁਹਾਡਾ ਬਹੁਤ ਬਹੁਤ ਧੰਨਵਾਦ